ਫਗਵਾੜਾ ਸ਼ਹਿਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਰਾਹਗੀਰਾਂ ਨੂੰ ਲੁੱਟਣ ਦੇ ਮਾਮਲੇ ਅਕਸਰ ਹੀ ਅਖਬਾਰਾਂ ਤੇ ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣਦੇ ਨੇ। ਲੁੱਟਖੋਹ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਨਜ਼ਦੀਕੀ ਪਿੰਡ ਭਵਿਆਣਾ ਵਿਖੇ, ਜਿੱਥੇ ਕਿ ਫਗਵਾੜਾ ਤੋਂ ਕੰਮ ਕਰਕੇ ਵਾਪਸ ਆਪਣੇ ਘਰ ਜਾ ਰਹੇ ਇੱਕ ਨੌਜਵਾਨ ਕੋਲੋਂ ਮੋਟਰਸਾਈਕਲ ਸਵਾਰ ਤਿੰਨ ਨਕਾਬਪੋਸ਼ ਲੁਟੇਰੇ ਪਿਸਤੌਲ ਦੀ ਨੋਕ ਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਸਾਹਿਲ ਘੇੜਾ ਨੇ ਦੱਸਿਆ ਕਿ ਉਹ ਫਗਵਾੜਾ ਵਿਖੇ ਕੰਮ ਕਰਦਾ ਹੈ ਤੇ ਸ਼ਾਮ ਸਮੇਂ ਜਦੋਂ ਉਹ ਕੰਮ ਤੋਂ ਵਾਪਸ ਆਪਣੇ ਪਿੰਡ ਜਾ ਰਿਹਾ ਸੀ ਤਾਂ ਭਵਿਆਣਾ ਨਜ਼ਦੀਕ ਮੋਟਰਸਾਈਕਲ ਸਵਾਰ ਤੇ ਨਕਾਬਪੋਸ਼ ਲੁਟੇਰਿਆਂ ਨੇ ਉਸ ਕੋਲੋਂ ਪਿਸਤੌਲ ਦੀ ਨੋਕ ਤੇ ਮੋਬਾਈਲ ਖੋਹ ਲਿਆ ਤੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਸੰਬੰਧੀ ਥਾਣਾ ਰਾਵਲਪਿੰਡੀ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਪਿੰਡ ਵਿਖੇ ਪੁਲਿਸ ਗਸ਼ਤ ਵਧਾਈ ਜਾਵੇ ਤਾਂ ਜੋ ਭਵਿੱਖ ਵਿੱਚ ਅਜਿਹੀ ਘਟਨਾ ਦੁਬਾਰਾ ਨਾ ਹੋਵੇ।
ਸਰ, ਮੈਂ ਤਕਰੀਬਨ 6:45 ਵਜੇ ਦੀ ਗੱਲ ਹੈ ਇਹ। ਤਾਂ ਮੈਂ ਮਤਲਬ ਦਫ਼ਤਰ ਆਪਣੇ ਤੋਂ 5:45 ਵਜੇ ਛੁੱਟੀ ਹੋਈ ਆ, ਤਾਂ ਮੈਂ ਪਿੰਡ ਆਪਣੇ 6:45 ਵਜੇ ਤੱਕ ਪਹੁੰਚਾ। ਮੈਂ ਉਸ ਤੋਂ ਪੈਦਲ ਜਾ ਰਿਹਾ ਸੀਗਾ ਆਪਣੇ ਪਿੰਡ ਵੱਲ ਅਤੇ ਮੈਂ ਪਿੰਡ ਸਾਡਾ ਮੇਨ ਰੋਡ ਤੋਂ 2 ਕਿਲੋਮੀਟਰ ਅੰਦਰ ਆ। ਤਾਂ ਫਿਰ ਸਰ, ਮੈਂ ਜਾ ਰਿਹਾ ਸੀਗਾ ਅਤੇ ਪਿੰਡ ਦੇ ਅੱਧ ਵਿੱਚ ਜਾ ਕੇ ਮੇਰੇ ਨਾਲ ਦੋ ਤਿੰਨ ਬਾਈਕ ਸਵਾਰ ਸੀਗੇ। ਉਹ ਜਾਣੀ ਕੱਚੇ ਰਾਹ ਵਿੱਚ ਦੀ ਨਿਕਲੇ ਆ ਅਤੇ ਉਹਨਾਂ ਨੇ ਮੇਰੇ ਮੂਹਰੇ ਬਾਈਕ ਲਾ ਕੇ ਅਤੇ ਮੇਰੇ ਨਾਲ ਖਿੱਚਾ ਧੂਹੀ ਕੀਤੀ ਆ ਅਤੇ ਮੇਰੇ ਸਿਰ 'ਤੇ ਪਿਸਤੌਲ ਰੱਖੀ, ਇੱਕ ਕੋਲ ਖੰਡਾ ਸੀਗਾ ਅਤੇ ਮੇਰੇ ਹੱਥ ਵਿੱਚ ਸੀਗਾ ਫੋਨ ਅਤੇ ਮੇਰੇ ਕੋਲੋਂ ਫੋਨ ਖੋਹ ਕੇ ਲੈ ਗਏ।
ਇੱਕੋ ਮੋਟਰਸਾਈਕਲ ਤੇ ਸੀਗੇ ਤਿੰਨ ਜਣੇ?
ਹਾਂਜੀ, ਇੱਕੋ ਮੋਟਰਸਾਈਕਲ 'ਤੇ ਸੀਗੇ ਤਿੰਨੋਂ।
ਤੇ ਕੋਈ ਨਕਦੀ ਵਗੈਰਾ ਵੀ ਸੀ ਤੁਹਾਡੇ ਕੋਲ?
ਹਾਂਜੀ।
ਪੈਸੇ ਵੀ ਸੀ ਕੋਲ?
ਨਹੀਂ ਨਹੀਂ ਸਰ, ਇਕੱਲਾ ਫੋਨ ਹੀ ਸੀਗਾ।
ਕਿਹੜਾ ਫੋਨ ਸੀਗਾ?
ਟੈਕਨੋ ਸਪਾਰਕ ਸੀਗਾ ਸਰ। ਉਹ ਮੈਨੂੰ ਫਾਦਰ ਸਾਹਿਬ ਨੇ ਮੈਨੂੰ ਬਾਹਰੋਂ ਭੇਜਿਆ ਸੀਗਾ। ਹਾਂਜੀ, ਤਾਂ ਫਿਰ ਮੈਂ ਆਪਣੇ ਚਾਚਾ ਜੀ ਉਹਨਾਂ ਨੂੰ ਕਾਲ ਕੀਤੀ, ਫਿਰ ਅਸੀਂ ਰਾਵਲਪਿੰਡੀ ਥਾਣੇ ਰਿਪੋਰਟ ਲਿਖਵਾਈ ਹੈ। ਊਸ਼ਾ ਮੈਡਮ ਹੁਣੀ ਸਾਡੇ ਨਾਲ ਕੋਆਪਰੇਟ ਕੀਤਾ ਬਹੁਤ ਜ਼ਿਆਦਾ ਅਤੇ ਉਹ ਕਹਿੰਦੇ ਕਿ ਤੁਹਾਨੂੰ ਦੋਸ਼ੀਆਂ ਨੂੰ ਚੰਗੀ ਜਲਦ ਤੋਂ ਜਲਦ ਫੜਿਆ ਜਾਊਗਾ।
ਕੋਈ ਪਛਾਣ ਵਗੈਰਾ ਹੋਈ ਬੰਦਿਆਂ ਦੀ, ਕੌਣ ਆ ਬੰਦੇ?
ਹਾਂਜੀ, ਨਹੀਂ ਨਹੀਂ ਸਰ, ਮੂੰਹ ਕਵਰ ਕੀਤਾ ਸੀ ਉਹਨਾਂ ਨੇ।
ਪਹਿਚਾਣ ਹੋਈ?
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ, ਤਕਰੀਬਨ 6:45 ਵਜੇ ਦੀ ਘਟਨਾ ਹੈ।
ਤੇ ਕਿਹੜੀ ਬਾਈਕ 'ਤੇ ਸਵਾਰ ਹੋ ਕੇ ਆਏ ਸੀ ਉਹ?
ਪਲਾਟੀਨਾ ਸੀ ਸਰ ਉਹਨਾਂ ਕੋਲ।
ਤੇ ਉਹ ਪਹਿਲਾਂ ਹੀ ਉੱਥੇ ਮੌਜੂਦ ਸੀ ਜਾਂ ਤੁਹਾਡੇ ਪਿੱਛੇ ਆ ਰਹੇ ਸੀ?
ਨਹੀਂ ਸਰ, ਉਹ ਕੱਚੇ ਰਾਹ ਵਿੱਚ ਖੜ੍ਹੇ ਸੀਗੇ।
ਹੂੰ।
ਉੱਥੋਂ ਮੈਂ ਬਾਈਕ ਸਟਾਰਟ ਹੁੰਦੀ ਵੀ ਦੇਖੀ ਆ, ਉਹ ਹੌਲੀ ਹੌਲੀ ਆ ਰਹੇ ਸੀਗੇ ਅਤੇ ਜਦੋਂ ਮੇਰੇ ਕੋਲ ਆਏ, ਉਹਨਾਂ ਨੇ ਮੇਰੇ ਬਾਈਕ ਮੂਹਰੇ ਲਗਾ ਲਈ।
ਹੂੰ। ਤੇ ਕੀ ਹਥਿਆਰ ਵਗੈਰਾ ਕੀ ਸੀ ਉਹਨਾਂ ਕੋਲ?
ਸਰ, ਇੱਕ ਕੋਲ ਸੀਗਾ ਪਿਸਤੌਲ ਸੀਗੀ ਅਤੇ ਇੱਕ ਕੋਲ ਖੰਡਾ ਸੀਗਾ।
ਹੂੰ। ਵੀ ਮੌਕੇ 'ਤੇ ਪੁਲਿਸ ਆਈ ਆ ਉੱਥੇ, ਮੌਕਾ ਦੇਖਣ ਗਈ ਪੁਲਿਸ?
ਹਾਂਜੀ ਹਾਂਜੀ ਸਰ।
ਕੋਈ ਸੀਸੀਟੀਵੀ ਕੈਮਰੇ ਹੈਗੇ ਉੱਥੇ ਮੌਕੇ ਤੇ?
ਨਹੀਂ ਸਰ, ਸੀਸੀਟੀਵੀ ਕੈਮਰਾ ਨਹੀਂ।
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਕਿਸੇ ਦੇ ਨਾਲ ਕੋਈ?
ਨਹੀਂ ਨਹੀਂ ਸਰ, ਰੰਜਿਸ਼ ਕਿਸੇ ਨਾਲ ਵੀ ਨਹੀਂ ਹੈਗੀ ਮੇਰੀ।
ਯਾਨੀ ਕਿ
ਤੁਹਾਨੂੰ ਕੀ ਲੱਗਦਾ ਵੀ ਲੁੱਟ ਖੋਹ ਕਰਕੇ ਵੀ ਇਹ ਸਾਰਾ?
ਹਾਂਜੀ ਹਾਂਜੀ, ਨਹੀਂ ਸਰ, ਮੈਂ ਪਹਿਲਾਂ ਨਹੀਂ ਹੈਗਾ ਉੱਥੇ। ਜਿੰਨਾ ਲੁੱਟ ਖੋਹ ਹੋਈ ਆ, ਉੱਥੇ ਕਈ ਇੱਦਾਂ ਵਾਰਦਾਤਾਂ ਹੋ ਚੁੱਕੀਆਂ ਹੈ।
ਹੂੰ। ਉਸ ਰੋਡ ਦੇ ਉੱਤੇ?
ਹਾਂਜੀ, ਉਸ ਰੋਡ ਉੱਤੇ।
ਤੁਸੀਂ ਉੱਦਾਂ ਪਛਾਣ ਲਓਗੇ ਬੰਦੇ, ਜੇ ਅਗਰ ਪਛਾਣਨੇ ਹੋ, ਤੁਹਾਡੇ ਸਾਹਮਣੇ ਹੋਣ ਤਾਂ ਕੋਈ?
ਨਹੀਂ ਸਰ, ਉਹਨਾਂ ਨੇ ਫੇਸ ਕਵਰ ਕੀਤੇ ਹੋਏ ਸੀਗੇ, ਹਨੇਰਾ ਸੀਗਾ ਹੋਇਆ।
ਹੂੰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਕਿ ਉੱਥੇ ਸਾਡੇ ਰੋਡ 'ਤੇ ਸਿਕਿਉਰਿਟੀ ਲਾਈ ਜਾਵੇ, ਜੋ ਘਟਨਾ ਮੇਰੇ ਨਾਲ ਵਾਪਰੀ ਹੈ ਉਹ ਕਿਸੇ ਹੋਰ ਨਾਲ ਨਾ ਵਾਪਰੇ।
ਤੇ ਮੌਕੇ 'ਤੇ ਤੁਸੀਂ ਪੁਲਿਸ ਨੂੰ ਦੇ ਦਿੱਤੀ ਆ ਸ਼ਿਕਾਇਤ ਲਿਖਤੀ ਵਗੈਰਾ?
ਹਾਂਜੀ, ਸ਼ਿਕਾਇਤ ਲਿਖ ਦਿੱਤੀ ਸੀ।